ਲੰਬੇ ਸਮੇਂ ਤੋਂ ਨਹਿਰੀ ਪਾਣੀ ਦੀ ਉਡੀਕ ਕਰਦੇ ਕਿਸਾਨਾਂ ਨੂੰ ਪੰਜਾਬ ਸਰਕਾਰ ਵੱਲੋਂ ਪਾਈਪਲਾਈਨਾਂ ਰਾਹੀਂ ਪਾਣੀ ਦਿੱਤਾ ਜਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤਾ ਗਿਆ ਵਾਅਦਾ ਨਿਭਾਇਆ ਜਾ ਰਿਹਾ ਹੈ। ਫਸਲਾਂ ਲਈ ਨਹਿਰੀ ਪਾਣੀ ਕਿਸੇ ਵਰਦਾਨ ਤੋਂ ਘੱਟ ਨਹੀਂ ਹੈ। ਸਰਕਾਰ ਵੱਲੋਂ ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣ ਦੇ ਲਈ ਅੰਡਰਗਰਾਉਂਡ ਪਾਈਪਲਾਈਨਾਂ ਪਵਾਈਆਂ ਗਈਆਂ। ਪੁਰਾਣੇ ਸੂਏ, ਕੱਸੀਆਂ ਅਤੇ ਰਜਵਾਹਿਆਂ ਨੂੰ ਚਾਲੂ ਕੀਤਾ ਗਿਆ। ਹੁਣ ਕੱਸੀਆਂ ਅਤੇ ਸੂਇਆਂ ਰਾਹੀਂ ਖੇਤਾਂ ਵਿੱਚ ਨਹਿਰੀ ਪਾਣੀ ਪਹੁੰਚ ਰਿਹਾ ਹੈ ਤੇ ਕਿਸਾਨ ਇਸ ਨਹਿਰੀ ਪਾਣੀ ਦਾ ਲਾਭ ਲੈ ਰਹੇ ਨੇ। ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਬਿਜਲੀ ਦੀ ਕਾਫੀ ਖਪਤ ਘਟੀ ਹੈ ਤੇ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਵੀ ਹਰ ਖੇਤ ਨੂੰ ਨੱਕਾ, ਹਰ ਖੇਤ ਤੱਕ ਪਾਣੀ ਪਹੁੰਚੂਗਾ, ਉਹ ਅੱਜ ਅਸੀਂ ਹਕੀਕਤ ਦੇ ਵਿੱਚ ਸੱਚ ਹੁੰਦਾ ਦੇਖ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਵੀ ਪਾਣੀ ਚੱਲ ਰਿਹਾ, ਇੱਧਰ ਸੂਆ ਆ, ਇੱਧਰੋਂ ਵੀ ਪਾਣੀ ਆ ਰਿਹਾ ਆ। ਅਸੀਂ ਮਾਨ ਸਰਕਾਰ ਦੇ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ।
ਕਿਉਂਕਿ ਇੱਕ ਤਾਂ ਨਹਿਰ ਦੇ ਪਾਣੀ ਦਾ ਫਾਇਦਾ ਇਹ ਹੈ ਕਿ ਉਹਦੇ ਵਿੱਚ ਮਿਨਰਲਸ ਨੇ, ਨਾਲ ਉਪਜਾਊ ਮਿੱਟੀ ਵੀ ਆਉਂਦੀ ਹੈ, ਪੰਜ ਸੱਤ ਮਿੰਟਾਂ 'ਚ ਇੱਕ ਕਿੱਲਾ ਭਰ ਦਿੰਦਾ ਉਹ। ਤੇ ਦੂਜਾ ਫਾਇਦਾ ਇਹ ਹੈ ਕਿ ਆਪਾਂ ਜੇ ਨਹਿਰ ਦਾ ਪਾਣੀ ਆਊਗਾ, ਟਿਊਬਵੈੱਲ ਬੰਦ ਕਰਾਂਗੇ, ਬਿਜਲੀ ਤਾਂ ਬਚਣੀ ਬਚਣੀ ਹੈ, ਥੱਲੋਂ ਪਾਣੀ ਬਚਣਾ।
ਹਾਦਸਾ ਸਰ ਇੱਦਾਂ ਜੀ, ਗੁਰਦੀਪ ਸਿੰਘ ਸੂਬੇਦਾਰ ਸਾਡਾ, ਇਹ ਦਸ ਦਿਨ ਪਹਿਲਾਂ ਆਪਣੀ ਡਿਊਟੀ 'ਤੇ ਗਿਆ ਤਾ ਜੀ ਅਤੇ ਬਹੁਤ ਨੇਕ ਇਨਸਾਨ ਤਾ, ਲੇਕਿਨ ਉੱਥੇ ਜਾ ਕੇ ਕਹਿੰਦੇ ਵੀ ਜਿੱਦਾਂ ਸਾਨੂੰ ਤਾਂ ਫੋਨ ਆਇਆ ਵੀ ਦਿਲ ਦਾ ਦੌਰਾ ਪੈ ਗਿਆ, ਅਟੈਕ ਹੋ ਗਿਆ ਇਹਨੂੰ। ਸੋ ਇੱਥੇ ਤਾਂ ਬਿਲਕੁਲ ਇਹ ਕਦੇ ਇੱਦਾਂ ਦੀ ਕੋਈ ਦਵਾ ਦਵਾਰੂ ਵੀ ਨਹੀਂ ਖਾਧੀ ਵੀ ਮਤਲਬ ਇੱਦਾਂ ਇਹਨੂੰ ਚੱਕਰ ਤਾਂ ਕੋਈ ਬਿਲਕੁਲ ਫਿੱਟ ਫਾਟ ਤਾ। ਕੋ ਚਲੋ ਹੁਣ ਪਤਾ ਨਹੀਂ ਹੈ ਰੱਬ ਨੂੰ ਜੋ ਮਨਜ਼ੂਰ ਤਾ। ਪਿੱਛੇ ਇੱਕ ਸਾਲ ਦੀ ਉਹਦੀ ਬੇਟੀ ਹੈ, ਉਹਨੂੰ ਛੱਡ ਗਿਆ ਅਤੇ ਬਹੁਤ ਇਹ ਮੰਦਭਾਗੀ ਜਿਹੜੀ ਹੈ ਖਬਰ ਸਾਨੂੰ ਸੁਣਨੇ ਨੂੰ ਮਿਲੀ। ਪੂਰਾ ਪਿੰਡ ਇਸ ਵਿੱਚ ਗਮਗੀਨ ਹੋਇਆ ਪਿਆ। ਸੋ ਇੰਨਾ ਕੁਛ।
ਸੰਸਕਾਰ ਬਾਰੇ ਡੈਡ ਬੋਡੀ ਆ ਗਈ ਕਿ?
ਨਹੀਂ, ਹਜੇ ਨਹੀਂ ਜੀ ਆਈ ਅਤੇ ਡੈੱਡ ਬੋਡੀ ਕੱਲ੍ਹ ਸਾਡੇ ਕੋਲ ਦਸ ਵਜੇ ਦਾ ਟਾਈਮ ਦਿੱਤਾ ਦਾਹ ਸੰਸਕਾਰ ਦਾ। ਸੋ ਕੱਲ੍ਹ ਹੋਣਾ, ਸਰਕਾਰੀ ਸਨਮਾਨਾਂ ਨਾਲ ਸਨਮਾਨ ਕੀਤਾ ਜਾਊਗਾ।
ਕਿਆ ਨਾਮ ਹੈ ਜੀ?
ਭੋਲਾ ਸਿੰਘ ਜੀ।
ਹਾਂਜੀ, ਕੀ ਹੋ ਗਿਆ ਬੇਟੇ ਨਾਲ ਜੀ?
ਫੋਨ ਆਇਆ ਤਾ ਜੀ ਕੱਲ੍ਹ ਸਵਾ ਛੇ ਵਜੇ।
ਹਾਂਜੀ।
ਕਹਿੰਦੇ ਵੀ ਉਹਦੀ ਸਿਹਤ ਢਿੱਲੀ ਆ, ਐਮ ਐਚ 'ਚ ਲੈ ਗਏ।
ਹਾਂਜੀ।
ਉਸਦੇ ਬਾਅਦ 'ਚੋਂ ਫਿਰ ਮੈਨੂੰ ਆਇਆ ਕੋਈ ਫਿਰ ਡੇਢ ਘੰਟੇ ਬਾਅਦ ਫੋਨ, ਕਹਿੰਦੇ ਜ਼ਿਆਦਾ ਸੀਰੀਅਸ ਆ, ਅੰਦਰ ਸਾਨੂੰ ਜਾਣ ਨਹੀਂ ਦਿੰਦੇ। ਫਿਰ ਉਹਨੇ ਅੱਧੇ ਪੌਣੇ ਘੰਟੇ ਬਾਅਦ ਕਲੀਅਰ ਕਰੇ ਦਿੱਤਾ ਵੀ ਉਹ ਅਟੈਕ ਨਾਲ ਮੌਤ ਹੋ ਗਈ ਜੀ।
ਠੀਕ ਹੈ। ਕਦੇ ਪਹਿਲਾਂ ਵੀ ਬਿਮਾਰ ਰਹਿੰਦੇ ਸੀ?
ਹਾਂਜੀ, ਕਦੇ ਵੀ ਬਿਮਾਰ ਨਹੀਂ ਜੀ ਰਹਿੰਦੇ ਤੇ ਕभी ਇੱਥੇ ਦਵਾਈ ਨਹੀਂ ਲਿਆਂਦੀ।
ਹੂੰ। ਕਿੰਨਾ ਟਾਈਮ ਪਹਿਲਾਂ ਭਰਤੀ ਹੋਏ ਸੀ?
ਸਤਾਰਾਂ ਸਾਲ ਹੋ ਗਏ ਤੇ ਸਾਢੇ ਸਤਾਰਾਂ ਸਾਲ।
ਅੱਛਾ ਜੀ।
ਹਾਂਜੀ,
ਪਿੱਛੇ ਫਿਰ ਕੌਣ ਕੌਣ ਨੇ ਹੁਣ?
ਪਿੱਛੇ ਬਸ ਮਾਂ ਪਿਓ ਆ, ਇੱਕ ਘਰ ਵਾਲੀ ਆ, ਇੱਕ ਸਾਲ ਕੁ ਦੀ ਲੜਕੀ ਹੈ ਉਹਦਾ।
ਤੁਸੀਂ? ਅੱਛਾ ਜੀ।
ਹਾਂਜੀ, ਮੇਰਾ ਨਾਮ ਜੀ ਸੂਬੇਦਾਰ ਗੁਰਚੇਤ ਸਿੰਘ, ਪਿੰਡ ਮੇਰਾ ਸੈਦਪੁਰ ਹੈ ਜੀ।
ਅੱਛਾ ਜੀ।
ਹਾਂਜੀ,
ਕੀ ਹਾਦਸੇ ਦਾ ਇਹਦੇ ਬਾਰੇ ਜਾਣਕਾਰੀ ਦੇ ਦਿਓ ਅੱਜ।
ਇਹ ਜਿਹੜਾ ਹਾਦਸਾ ਹੋਇਆ ਜੀ, ਇਹ ਮਤਲਬ ਸਾਨੂੰ ਕੱਲ੍ਹ ਸਵੇਰੇ ਹੀ ਫੋਨ ਆਇਆ ਹੈ ਕਿ ਗੁਰਦੀਪ ਸਿੰਘ ਪਹਿਲੇ ਬਿਮਾਰ ਦਾ ਫੋਨ ਆਇਆ ਸੀ, ਘੰਟੇ ਬਾਅਦ ਉਹਨੇ ਦੱਸਿਆ ਕਾਫੀ ਸੀਰੀਅਸ ਹੈ ਵੀ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਹਜੇ। ਫਿਰ ਘੰਟੇ ਬਾਅਦ ਲਗਭਗ ਸਾਢੇ ਸੱਤ ਵਜੇ ਕਰੀਬ ਆ ਗਿਆ ਕਿ ਉਹ ਡੈਥ ਹੋ ਗਈ ਹੈ। ਬਾਕੀ ਜਿਹੜਾ ਆਰਮੀ 'ਚ ਕਿਸੇ ਵੀ ਜਵਾਨ ਦੀ ਜੋ ਡੈਥ ਹੁੰਦੀ, ਦੇਖੋ ਅਸੀਂ ਵੀ ਆਰਮੀ 'ਚ ਕਾਫੀ ਨੌਕਰੀ ਕਰਕੇ ਆਏ ਹਾਂ। ਆਰਮੀ ਵਿੱਚ ਜਦੋਂ ਜਵਾਨ ਭਰਤੀ ਹੋ ਚੱਲ ਜਾਂਦਾ, ਉਦੋਂ ਸਰਵਿਸ ਐਂਡ ਤੱਕ ਕੋਈ ਵੀ ਮਨ ਹਾਦਸਾ ਵਾਪਰਦਾ, ਕਿਸੇ ਵੀ ਹਾਦਸੇ ਨਾਲ ਮੌ ਮੌਤ ਹੁੰਦੀ ਹੈ, ਉਹਨੂੰ ਸ਼ਹੀਦ ਦਾ ਦਰਜਾ ਹੀ ਮਿਲਦਾ ਆ।
ਠੀਕ ਹੈ।
ਕਿਉਂਕਿ ਆਦਮੀ ਪੀਸ ਵਿੱਚ ਵੀ ਨੌਕਰੀ ਕਰ ਰਿਹਾ, ਫੀਲਡ 'ਚ ਕਰ ਰਿਹਾ, ਚਾਹੇ ਗਲੀਸ਼ੇ ਨੌਕਰੀ ਕਿਤੇ ਵੀ ਕਰ ਰਿਹਾ, ਉਹਨੂੰ ਜਦੋਂ ਕਿਤੇ ਵੀ ਆਪਰੇਸ਼ਨ ਦਾ ਸਰਚ ਐਂਡ ਆਪਰੇਸ਼ਨ ਜਾਂ ਕਿ ਲੜਾਈ ਵਿੱਚ ਜਾਣ ਦਾ ਮੌਕਾ ਮਿਲਦਾ, ਉਹ ਕਦੇ ਫੌਜੀ ਇਹ ਤਾਂ ਹੈ ਨਹੀਂ ਕਿ ਮਨ੍ਹਾ ਕਰ ਦੇਗਾ, ਉਹ ਤਾਂ ਡਿਊਟੀ 'ਤੇ ਤਿਆਰ ਹੈ, ਉਹਨੂੰ ਸ਼ਹੀਦ ਦਾ ਦਰਜਾ ਮਿਲਦਾ ਅਤੇ ਇਸ ਜਵਾਨ ਨੂੰ ਸ਼ਹੀਦ ਦਾ ਦਰਜਾ ਦਿੱਤਾ ਗਿਆ ਆਰਮੀ ਵੱਲੋਂ। ਇਹਦਾ ਕੱਲ੍ਹ ਬੜੀ ਤਿਆਰੀ ਨਾਲ ਫੌਜ ਨੇ ਕਾਫੀ ਮਿਹਨਤ ਕੀਤੀ ਹੈ। ਕੱਲ੍ਹ ਨੂੰ ਸਰਕਾਰੀ ਸਨਮਾਨਾਂ ਨਾਲ ਕੱਲ੍ਹ ਨੂੰ ਸੰਸਕਾਰ ਦਸ ਵਜੇ ਪਿੰਡ Raipur Jhajj ਵਿੱਚ ਕੀਤਾ ਜਾਣਾ ਆ। ਅਤੇ ਮੈਂ ਤਾਂ ਸਾਰੇ ਜਿੰਨੇ ਵੀ ਸਾਡੀ ਪਬਲਿਕ ਹੈ, ਜਿੰਨੇ ਸਾਡੇ ਸਮਾਜ ਹੈ, ਵੀ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਸ ਟਾਈਮ 'ਤੇ ਸਾਰਿਆਂ ਨੂੰ ਪਹੁੰਚਣਾ ਚਾਹੀਦਾ, ਕਿਉਂਕਿ ਇਹ ਜਿਹੜੇ ਸਾਡੇ ਆਰਮੀ ਜਵਾਨ ਜੇ ਦੇਸ਼ ਦੀ ਸੇਵਾ ਕਰਦੇ, ਇਹਨਾਂ ਦੀ ਮਾ ਬਦੌਲਤ ਹੀ ਆਪਾਂ ਬੜੀ ਚੈਨ ਨਾਲ ਆਪਣੇ ਦੇਸ਼ ਵਿੱਚ ਰਹਿ ਰਹੇ ਹਾਂ, ਸੌਂ ਰਹੇ ਹਾਂ। ਦੂਸਰਾ, ਮੈਂ ਤੁਹਾਡੇ ਜ਼ਰੀਏ ਸਰਕਾਰ ਨੂੰ ਵੀ, ਜਿਹੜੇ ਸਾਡੇ ਆਰਮੀ ਦੇ ਜਨਰਲ ਸਾਹਿਬ, ਆਰਮੀ ਸਾਡੇ ਅਫਸਰ, ਮੈਂ ਉਹਨੂੰ ਬੇਨਤੀ ਕਰਦਾ ਹਾਂ ਕਿ ਸਾਡੇ ਨੂਰਪੁਰ ਇਲਾਕੇ ਵਿੱਚ ਬਹੁਤ ਜਗ੍ਹਾ ਅਲੱਗ-ਅਲੱਗ ਆਰਮੀ ਜਗ੍ਹਾ ਪਈ ਹੈ, ਰੋਪੜ ਸ਼ਹਿਰ 'ਚ ਹੀ ਪਈ ਹੈ, ਨੂਰਪੁਰ ਬੇਦੀ ਸ਼ਹਿਰ ਵਿੱਚ ਵੀ ਲਗਭਗ ਵੀਹ ਕਿੱਲੇ ਦੇ ਕਰੀਬ ਜ਼ਮੀਨ ਪਈ ਹੈ। ਮੈਂ ਉਹਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਸਾਡੇ ਨੂਰਪੁਰ ਬੇਦੀ ਇਲਾਕੇ ਦੇ ਬਹੁਤ ਜਵਾਨ ਜੋ ਆਰਮੀ ਸ਼ਹੀਦ ਹੋਏ ਨੇ ਔਰ ਬਹੁਤ ਜਵਾਨ ਆਰਮੀ ਸਰਵਿਸ ਕਰ ਰਹੇ ਨੇ, ਇਹਨਾਂ ਦੀ ਇੱਕ ਸਾਨੂੰ ਨੂਰਪੁਰ ਜਿੱਦਾਂ ਸਾਡੇ ਵੀਹ ਕਿੱਲੇ ਜ਼ਮੀਨ ਬੇਕਾਰ ਇਸ ਟਾਈਮ ਪਈ, ਕਿਸੇ ਕੰਮ 'ਚ ਨਹੀਂ ਹੈ, ਪ੍ਰਵਾਸੀਆਂ ਨੇ ਇਸ ਤਰ੍ਹਾਂ ਦੱਬੀ ਹੋਈ ਹੈ, ਉੱਥੇ ਕੋਈ ਨਾ ਯਾਦਗਾਰ ਬਣਾਈ ਜਾਵੇ। ਯਾਦਗਾਰ ਬਣਾਉਣ ਨਾਲ ਸਾ ਇੱਕ ਮੈਮੋਰੀਅਲ ਟਾਈਪ ਬਣਾਇਆ ਜਾਵੇ, ਜਿਹੜਾ ਅਸੀਂ ਸਾਲ ਬਾਅਦ ਇਕੱਠੇ ਹੋਈਏ, ਉੱਥੇ ਸਾਰੇ ਪਰਿਵਾਰ ਇਕੱਠੇ ਹੋਣ ਅਤੇ ਆਪਣੇ ਬੱਚਿਆਂ ਨੂੰ, ਆਪਣੇ ਭੈਣ ਭਰਾਵਾਂ ਨੂੰ ਯਾਦ ਕਰੀਏ ਅਤੇ ਮਿਲੀਏ ਇੱਕ ਦੂਜੇ ਨੂੰ ਅਤੇ ਉਹਨਾਂ ਨੂੰ ਯਾਦ ਕੀਤਾ ਜਾਵੇ। ਦੂਜਾ, ਜੇ ਅਗਰ ਇੱਕ ਸਾਡੀ ਬੇਨਤੀ ਹੋਰ ਹੈ, ਕਾਫੀ ਟਾਈਮ ਪਹਿਲਾਂ ਵੀ ਅਸੀਂ ਇਹ ਚੀਜ਼ ਰਿਕੁਐਸਟ ਕੀਤੀ ਸੀ ਆਰਮੀ ਨੂੰ, ਗੌਰਮੈਂਟ ਨੂੰ ਵੀ, ਕਿ ਉੱਥੇ ਇੱਕ ਕੰਟੀਨ ਖੋਲ੍ਹੀ ਜਾਵੇ ਤਾਂ ਕਿ ਇਸ ਇਲਾਕੇ ਜਿੰਨੇ ਐਕਸਮੈਨ ਹੈ ਜਾਂ ਐਕਸਮੈਨਾਂ ਦੇ ਪਰਿਵਾਰ ਨੇ, ਕਈ ਮੰਨ ਲਓ ਸਾਡੇ ਬੈਟਰ ਕੈਜੂਅਲਟੀ ਨੇ ਅਤੇ ਇਹਨਾਂ ਰੋਪੜ ਕੰਟੀਨ ਪੈ ਰੋਪੜ ਇੱਥੋਂ ਲਗਭਗ ਚਾਲੀ ਪੰਜਾਹ ਕਿਲੋਮੀਟਰ ਹੈ, ਕਈਆਂ ਸੱਠ ਕਿਲੋਮੀਟਰ ਪੈਂਦੀ। ਇਸ ਸਾਈਡ ਤੋਂ ਊਨਾ ਕੰਟੀਨ ਹੈ, ਉਹ ਬਹੁਤ ਦੂਰ ਹੈ। ਅਗਰ ਇਸ ਏਰੀਏ 'ਚ ਸਰਕਾਰੀ ਜ਼ਮੀਨ ਆਰਮੀ ਦੀ ਹੈ, ਇੱਥੇ ਛੋਟੀ ਕੰਟੀਨ ਖੋਲ੍ਹੀ ਜਾਵੇ ਤਾਂ ਇਹ ਵੀ ਲੋਕਾਂ ਨੂੰ ਇੱਕ ਬਹੁਤ ਸਹੂਲਤ ਦਿੱਤੀ ਜਾ ਸਕਦੀ ਹੈ। ਮੇਰੀ ਇਹ ਬੇਨਤੀ ਹੈ ਕਿ ਇਸ ਸ਼ਹੀਦਾਂ ਵਾਸਤੇ ਇਹ ਕੰਮ ਦੋਨੇ ਜ਼ਰੂਰ ਕਰਨੇ ਚਾਹੀਦੇ ਹੈ। ਬਾਕੀ ਸ਼ਹੀਦਾਂ ਗੇਟ ਹੈ ਜੋ ਆ ਬਣਾਇਆ ਜਾਂਦਾ ਪੰਜਾਬ ਗੌਰਮੈਂਟ ਵੱਲੋਂ, ਉਹ ਵੀ ਬਣਾਇਆ ਜਾਵੇ ਅਤੇ ਜਿਹੜੇ ਬਣਦੀਆਂ ਬੱਚਿਆਂ ਨੂੰ ਸਹੂਲਤਾਂ ਨੇ, ਉਹ ਜੋ ਗੌਰਮੈਂਟ ਪੰਜਾਬ ਗੌਰਮੈਂਟ ਵੱਲੋਂ ਹੈ ਉਹ ਪੰਜਾਬ ਗੌਰਮੈਂਟ ਦੇ ਵਿੱਚ, ਜੋ ਸੈਂਟਰ ਗੌਰਮੈਂਟ ਵੱਲੋਂ ਹੈ ਉਹ ਸੈਂਟਰ ਗੌਰਮੈਂਟ ਦੇ ਵਿੱਚ ਜੀ।
ਸ਼ਹੀਦ ਗੁਰਦੀਪ ਸਿੰਘ ਹੋਰਾਂ ਦੇ ਪਰਿਵਾਰ ਦੇ ਨਾਲ ਇਸ ਦੁੱਖ ਦੀ ਘੜੀ 'ਚ ਅਸੀਂ ਖੜ੍ਹੇ ਹਾਂ ਔਰ ਹਮੇਸ਼ਾ ਹੀ ਫੌਜੀ ਵੀਰਾਂ ਦੇ ਕਿਸੇ ਵੀ ਕਾਰਜ ਲਈ ਆਵਾਜ਼ ਚੱਕਦੇ ਰਹੇ ਹਾਂ। ਸੋ ਇਸ ਇਹ ਬੜੀ ਦੁੱਖ ਦੀ ਘੜੀ ਹੈ। ਬੱਚੀ ਇੱਕ ਸਾਲ ਦੀ ਹੈ, ਧਰਮ ਪਤਨੀ ਹੈ, ਬਜ਼ੁਰਗ ਮਾਤਾ ਪਿਤਾ ਪਿੱਛੇ ਪਰਿਵਾਰ ਇਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਉੱਥੇ ਹੀ ਮੈਂ ਇਹ ਗੱਲ ਜ਼ਰੂਰ ਕਹਾਂਗਾ, ਜਿਵੇਂ ਕੇਂਦਰ ਸਰਕਾਰ ਨੇ ਸਰਕਾਰੀ ਸਨਮਾਨਾਂ ਨਾਲ ਸ਼ਹੀਦ ਦਾ ਰਸਮਾਂ ਦੇ ਨਾਲ ਸੰਸਕਾਰ ਕਰਨ ਦਾ ਸਵੇਰੇ ਫੈਸਲਾ ਲੈ ਕੇ ਪਹੁੰਚਣਾ ਹੈ, ਔਰ ਇਸ ਵਿੱਚ ਮੈਂ ਇਹ ਗੱਲ ਇਸ ਹੈ ਤਾਂ ਖੈਰ ਦੁੱਖ ਦੀ ਘੜੀ ਮਾਣ ਨਾਲ ਕਹਿ ਸਕਦਾ ਵੀ ਫੌਜ ਵੱਲੋਂ ਜਿੰਨੇ ਵੀ ਵਾਅਦੇ ਕੀਤੇ ਜਾਂਦੇ ਹੈ ਉਹਦੇ ਸੰਬੰਧੀ ਉਹ ਸਾਰੀਆਂ ਚੀਜ਼ਾਂ ਉਹ ਇੱਕ ਦੋ ਮਹੀਨੇ ਵਿੱਚ ਕੰਪਲੀਟ ਕਰ ਦਿੰਦੇ ਹੈ। ਬੇਸ਼ੱਕ ਪਰਿਵਾਰਾਂ ਨੂੰ ਪਿੱਛੇ ਮੁਆਵਜ਼ੇ ਦੀ ਗੱਲ ਹੋਵੇ ਜਾਂ ਕਈ ਹੋਰ ਚੀਜ਼ਾਂ ਨੇ। ਅਤੇ ਮੈਂ ਇਸੀ ਤਰਜ਼ 'ਤੇ ਪੰਜਾਬ ਸਰਕਾਰ ਨੂੰ ਵੀ ਇਹੀ ਅਪੀਲ ਕਰਾਂਗਾ ਕਿ ਤੁਸੀਂ ਵੀ ਜਿਹੜੇ ਸ਼ਹੀਦ ਦੇ ਨਾਮ 'ਤੇ ਬੇਸ਼ੱਕ ਗੇਟ ਬਣਨਾ ਹੋਵੇ, ਬੇਸ਼ੱਕ ਕੋਈ ਯਾਦਗਾਰ ਕਾਇਮ ਹੋਣੀ ਹੋਵੇ, ਉਹਨੂੰ ਬਹੁਤ ਛੇਤੀ ਸਮੇਂ ਰਹਿੰਦੇ ਟਾਈਮ ਬਾਊਂਡ ਏਰੀਆ ਦੇ ਵਿੱਚ ਸਮੇਂ ਦੇ ਵਿੱਚ ਪੂਰਾ ਕਰ ਦੇਣਾ ਚਾਹੀਦਾ। ਅੱਜ ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ, ਸ਼ਹੀਦ ਜਤਿੰਦਰ ਰਾਣਾ ਐਲਗਰਾਂ ਜਿਹੜੇ ਸੁਆੜੇ ਦੇ ਲਾਗੇ ਹੈ, ਅਤੇ ਉਹਨਾਂ ਦੇ ਪਰਿਵਾਰ ਨੂੰ ਹਜੇ ਇੱਕ ਕਰੋੜ ਰੁਪਏ ਦਾ ਜਿਹੜਾ ਮੁਆਵਜ਼ਾ ਸਰਕਾਰ ਨੇ ਕਿਹਾ ਸੀ ਵੀ ਕੋਈ ਵੀ ਸ਼ਹੀਦ ਹੁੰਦਾ ਹੈ ਤਾਂ ਅਸੀਂ ਦੇਵਾਂਗੇ, ਹਜੇ ਤੱਕ ਉਹ ਵੀ ਪੈਂਡਿੰਗ ਪਿਆ। ਅਤੇ ਮੈਂ ਇੱਥੇ ਮੈਂ ਇਹ ਸਮਾਂ ਨਹੀਂ ਹੈ ਚਲੋ ਇਹ ਗੱਲ ਕਰਨ ਦਾ ਵੀ ਸੂਬਾ ਸਰਕਾਰ ਵੱਲੋਂ ਜਿਹੜੇ ਕੀਤੇ ਜਾਂਦੇ ਆ ਉਸ ਮੁਆਵਜ਼ੇ ਨੂੰ ਜੇ ਭੋਗ ਦੀਆਂ ਰਸਮਾਂ ਤੱਕ ਦੇ ਦੇਣ, ਕਿਉਂਕਿ ਦੇਣਾ ਤਾਂ ਹੈ ਹੀ ਹੈ, ਤਾਂ ਉਹਦੇ ਨਾਲ ਕੀ ਲੋਕਾਂ ਦਾ ਥੋੜ੍ਹਾ ਜਿਹਾ ਸਾਡੇ ਫੌਜੀ ਵੀਰ ਜਵਾਨ ਸ਼ ਸ਼ਹਾਦਤਾਂ ਪਾ ਰਹੇ ਨੇ, ਸਾਡੇ ਇਲਾਕੇ ਨੂੰ ਬਹੁਤ ਸਾਰੇ ਜਿਹੜੇ ਫੌਜੀ ਵੀਰਾਂ ਨੇ ਸ਼ਹਾਦਤਾਂ ਪਾ ਕੇ ਦੇਸ਼ ਦੀ ਸੁਰੱਖਿਆ ਲਈ ਫਰਜ਼ ਹੈ ਚਲੋ ਆਪਣਾ ਖੂਨ ਡੋਲ੍ਹਿਆ ਹੈ, ਤਾਂ ਉਹ ਕਿਤੇ ਨਾ ਕਿਤੇ ਹੌਸਲਾ ਇਲਾਕੇ ਲਈ ਬਣਦਾ। ਇੱਕ ਇਲਾਕੇ ਦੇ ਲੋਕਾਂ ਦੀ, ਫੌਜੀ ਵੀਰਾਂ ਦੀ, ਇਹਨਾਂ ਪਰਿਵਾਰਾਂ ਦੀ ਮੰਗ ਹੈ, ਇਹਨਾਂ ਦੇ ਪਰਿਵਾਰ ਸਮਾਨ ਲੈਣ ਲਈ ਬਹੁਤ ਦੂਰ ਦੂਰ ਜਾਂਦੇ ਹੈ। ਕਿਉਂ ਨਾ ਸਾਡੇ ਏਰੀਆ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਰਾਜ ਦੀਆਂ ਚੌਂਕੀਆਂ ਜੋ ਇਸ ਵਕਤ ਭਾਰਤੀ ਫੌਜ ਦੇ ਰਿਕਾਰਡ ਵਿੱਚ ਉਹਨਾਂ ਦੇ ਨਾਂ ਚੜ੍ਹ ਚੁੱਕੀਆਂ ਹੈ, ਉੱਥੇ ਕੋਈ ਸੁਵਿਧਾ ਸੈਂਟਰ, ਚਾਹੇ ਉਹ ਹੈਲਥ ਮਹਿਕਮੇ ਦੇ ਨਾਂ 'ਤੇ ਦਵਾਈਆਂ ਦਾਰੂ ਦੇ ਲਈ ਕੋਈ ਸਿਸਟਮ ਬਣ ਜਾਵੇ ਜਾਂ ਕੰਟੀਨ ਹੋਵੇ ਜਾਂ ਇੱਕ ਸਮੂਹਿਕ ਯਾਦਗਾਰ, ਤਾਂ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਪੰਦਰਾਂ ਅਗਸਤ ਨੂੰ ਸਿਆਸਤਦਾਨ ਤਾਂ ਝੰਡਾ ਚੜ੍ਹਾਉਂਦੇ ਆ, ਚਲੋ ਉਹਨਾਂ ਦੀਆਂ ਡਿਊਟੀਆਂ ਪ੍ਰੋਟੋਕੋਲ ਹੈ, ਕਿਤੇ ਕਿਤੇ ਫੌਜੀ ਵੀਰ ਵੀ ਸਾਰੇ ਇਕੱਠੇ ਹੋ ਕੇ ਆਪਣੇ ਫੌਜੀ ਭਰਾਵਾਂ ਨੂੰ ਯਾਦ ਕਰਕੇ ਉੱਥੇ ਝੰਡਾ ਵੀ ਚੜ੍ਹਾ ਲਿਆ ਕਰੀਏ ਅਤੇ ਉਹਨਾਂ ਦੀ ਜਿਹੜੀ ਸ਼ਹਾਦਤ ਦੇ ਵਾਕਿਏ ਨੂੰ ਵੀ ਥੋੜ੍ਹੀ ਦੇਰ ਰਲ ਮਿਲ ਕੇ ਇਕੱਠੇ ਮਨਾ ਲਿਆ ਕਰੀਏ। ਇਹ ਤਾਂ ਹੀ ਸਹੀ ਮਾਇਨੇ 'ਚ ਅਸੀਂ ਜਿਹੜੀਆਂ ਗੱਲਾਂ ਕਰਦੇ ਆ ਕੇ ਉਹ ਸਫਲ ਹੁੰਦੀਆਂ। ਜੈ ਹਿੰਦ।